ਜੀ ਮੇਰਾ ਨਾਮ ਮਨਜੀਤ ਸਿੰਘ ਜੀ ਇਹ ਸਾਡਾ ਨਗਰ ਸਾਗਰਾ ਠੀਕ ਹੈ ਜੀ ਹਾਂਜੀ ਓਕੇ ਸਾਗਰਾ ਪਟਿਆਲਾ ਡਿਸਟ੍ਰਿਕਟ ਹਾਂਜੀ ਉਹਦਾ ਡਿਸਟ੍ਰਿਕਟ ਹੈ ਬਾਡੀ ਸਰਵਿਸ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਜੀ ਮੈਨੂੰ ਜੀ ਜਿਵੇਂ ਪਿਸ਼ਾਬ ਆਉਣਾ ਬਹੁਤ ਜ਼ਿਆਦਾ ਹੁੰਦਾ ਰਿਹਾ ਬਾਅਦ ਘੰਟੇ-ਘੰਟੇ ਬਾਅਦ ਅੱਧੇ-ਅੱਧੇ ਘੰਟੇ ਬਾਅਦ ਅੱਛਾ ਕਿੰਨੇ ਕ ਟਾਈਮ ਤੋਂ ਪ੍ਰੋਬਲਮ ਸੀ ਬਾਤ ਨੂੰ ਤਿੰਨ-ਚਾਰ ਸਾਲ ਤੋਂ ਸੀ ਰੈਗੂਲਰ ਸੀ ਜੀ ਹਾਂਜੀ ਅੱਛਾ ਫਿਰ ਦੂਸਰੀ ਪ੍ਰੋਬਲਮ ਜੀ ਦੂਸਰੀ ਜੀ ਮੇਰਾ ਟੈਂਪਰੇਚਰ ਬੜੇ ਲੋ ਰਹਿਂਦਾ ਵੀ 97 96 ਰਹਿੰਦਾ ਹੈ ਅੱਛਾ ਜੀ ਹਾਂਜੀ ਮਲੇ ਦੇ ਕਰਕੇ ਤੁਹਾਨੂੰ ਥਕਾਵਟ ਕੰਮ ਕਰਨ ਨੂੰ ਜੀ ਨਾ ਕਰਨਾ ਕਰਨਾ ਜਿਵੇਂ ਸੁਸਤੀ ਜਿ ਪੈ ਰਣੀ ਨੀਂਦ ਆਈ ਜਾਣੀ ਇਹ ਕਿੰਨੇ ਟਾਈਮ ਤੋਂ ਸੀ ਇਹ ਜੀ ਦੋ ਤਿੰਨ ਸਾਲ ਹੋ ਗਿਆ ਤਿੰਨ ਸਾਲ ਤੋਂ ਇੱਕ ਦੋ ਸੀ ਠੀਕ ਹੈ ਜੀ ਹੋਰ ਜੀ ਬਸ ਇੰਨੇ ਆ ਸੀਗਾ ਤੇ ਇਹ ਰਹਿੰਦਾ ਸੀ ਜ਼ਿਆਦਾਤਰ ओके एक ਤੁਹਾਡਾ ਜਿਆ ਵਜਨ ਵਧ ਸੀ ਹੈ ਨਾ ਹਾਂਜੀ ਵਜਨ ਮੇਰਾ 1 ਕੰਟਰੋਲ 13 14 ਕਿਲੋ ਸੀ ओके ओके ਜਿਵੇਂ ਤੁਸੀਂ ਸਰਵਿਸ ਪੈਕ ਅੱਜ ਯੂਜ਼ ਕਰਦੇ ਆਂ ਤੁਹਾਨੂੰ 40 ਦਿਨ ਹੋਈ ਨਹੀਂ ਲਗਭਗ ਹਾਂਜੀ ਹਾਂਜੀ ਤੇ ਕੀ ਕੀ ਫਰਕ ਪੈ ਗਿਆ ਤੁਹਾਨੂੰ ਜੀ ਮੇਰਾ 2.5 3 ਕਿਲੋ ਵਜਨ ਘਟ ਗਿਆ ਜੀ ਠੀਕ ਹੈ ਜੀ ਹਾਂਜੀ ਆ ਜਿੰਨੇ ਪਿਸ਼ਾਬ ਵਾਲੀ ਸੀ ਪ੍ਰੋਬਲਮ ਇਹ ਵੀ ਠੀਕ ਹੋ ਗਈ ਬਿਲਕੁਲ ਓਕੇ ਹੋ ਗਈ ਜਿਵੇਂ ਹੁਣ ਰਾਤ ਨੂੰ ਤੁਸੀਂ ਸੌਣੇ ਹੋ ਮੈਂ ਸੌਣਾ ਮੈਂ ਕਦੀ ਰਾਤ ਨੂੰ ਉੱਠੀ ਨਹੀਂ ਆ ਅੱਛਾ ਜੀ ਹਾਂਜੀ ਓਕੇ ਬਿਲਕੁਲ ਤੇ ਬਾਕੀ ਜਿਵੇਂ ਹੁਣਾ ਟੈਂਪਰੇਚਰ ਮੇਰੇ ਬਿਲਕੁਲ ਸਹੀ ਰਹਿੰਦਾ ਉਹ ਤੇ ਬੋਡੀ ਪੈਕ ਲੈਣ ਤੋਂ ਬਾਅਦ ਤੀਜੇ ਚੌਥੇ ਦਿਨਾਂ ਸਹੀ ਹੋ ਗਿਆ ਟੈਂਪਰੇਚਰ ਸਹੀ ਹੋ ਗਿਆ ਹਾਂਜੀ ਹਾਂਜੀ ਮਰ ਹੁਣ ਕੋਈ ਥਕਾਵਟ ਨਹੀਂ ਕੋਈ ਉਹ ਨਹੀਂ ਗੁਰੂ ਮਹਾਰਾਜ ਦੀ ਕਿਰਪਾ ਓਕੇ ਬਹੁਤ ਵਧੀਆ ਜਿਵੇਂ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਜੀ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਤੁਹਾਨੂੰ ਕਹਿਣਾ ਇਹਨੂੰ ਯੂਜ਼ ਕਰੋ ਬੋਡੀ ਪੈਕ ਨੂੰ ਜਿੰਨਾ ਨੂੰ ਹੁੰਦਾ ਕਦੇ ਸ਼ੱਕ ਨਾ ਕਰੋ ਕਿ ਇਹ ਦੇ ਉੱਤੇ ਸ਼ੱਕ ਕਿ ਇਹਨਾਂ ਨਾਲ ਕੋਈ ਬਿਮਾਰੀਆਂ ਤੁਹਾਨੂੰ ਜ਼ਿਆਦਾ ਪ੍ਰੇੜਿਤ ਹੋ ਜਾਓ ਬਿਮਾਰੀਆਂ ਤੋਂ ਤੇ ਫੇਰ ਭਜੋ ਉਦੋਂ ਪਹਿਲਾਂ ਬਿਮਾਰੀ ਲੱਗਣ ਤੋਂ ਲੋਕ ਬਹੁਤ ਵਧੀਆ ਚੀਜ਼ ਹੈ ਬਿਲਕੁਲ ਸਹੀ ਗੱਲ ਹੈ ਤੁਹਾਡੀ ਮਨ ਦਿੱਕਤ ਆਣ ਤੋਂ ਪਹਿਲਾਂ ਹੀ ਲਈਏ ਆਪਾਂ ਵੀ ਬਾਅਦ ਚ ਨਾ ਭੱਜੀਏ ਹਾਂਜੀ ਹਾਂਜੀ ਓਕੇ ਜੀ ਜੇ ਕੀ ਮਹਿਸੂਸ ਕਰਦੇ ਹੋ ਵੀ ਤੁਹਾਨੂੰ ਲੱਗਦਾ ਕਿ ਕਿੰਨੇ ਸਾਲ ਪਿੱਛੇ ਬਾਕੀ ਜ਼ਿੰਦਗੀ ਹੈ ਤੁਹਾਡੀ ਪਹਿਲਾਂ ਇਸ ਤਰ੍ਹਾਂ ਲੱਗਦਾ ਕਿ ਜਿਵੇਂ 20 ਸਾਲ ਪਿੱਛੇ ਬਾਕੀ ਓਕੇ ਜੀ ਹਾਂਜੀ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਖਾਲਸਾ ਜੀ